Tarak Mehta ਕਾ ਉਲਟਾ ਚਸ਼ਮਾ ਦੇ ਗੁਰਚਰਨ ਸਿੰਘ ਹੋਏ ਹਸਪਤਾਲ 'ਚ ਭਰਤੀ। ਵੀਡੀਓ ਪਾ ਕੇ ਕਿਹਾ, ਹਾਲਤ ਹੈ ਬੇਹੱਦ ਖਰਾਬ, ਫੈਨਸ ਦੀ ਵੀ ਵੱਧ ਚੁੱਕੀ ਹੈ ਚਿੰਤਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਦੇ ਐਕਟਰ ਗੁਰਚਰਨ ਸਿੰਘ ਦੇ ਬਾਰੇ, ਜੋ ਕਿ Tarak Mehta ਕਾ ਉਲਟਾ ਚਸ਼ਮਾ ਦੇ ਸ਼ੋਅ ਦੇ ਵਿੱਚ ਆਉਂਦੇ ਸੀਗੇ। ਉਹਨਾਂ ਦੀ ਐਕਟਿੰਗ ਦੇ ਨਾਲ ਲੋਕ ਕਾਫੀ ਜ਼ਿਆਦਾ ਐਂਟਰਟੇਨ ਵੀ ਹੋਏ ਸੀ, ਪਰ ਇੱਕ ਸਮਾਂ ਆਇਆ ਸੀ ਜਦੋਂ ਉਹਨਾਂ ਦੇ ਵੱਲੋਂ ਸ਼ੋਅ ਨੂੰ ਛੱਡ ਦਿੱਤਾ ਗਿਆ ਸੀ ਤੇ ਕੁਝ ਟਾਈਮ ਪਹਿਲਾਂ ਉਹ ਕਾਫੀ ਜ਼ਿਆਦਾ ਲਾਈਮਲਾਈਟ 'ਚ ਆਏ ਸੀਗੇ, ਜਦੋਂ ਕਿਹਾ ਗਿਆ ਸੀਗਾ ਕਿ ਉਹ ਗਾਇਬ ਹੋ ਚੁੱਕੇ ਨੇ, ਉਹਨਾਂ ਦਾ ਕੁਝ ਅਤਾ ਪਤਾ ਨਹੀਂ ਚੱਲ ਰਿਹਾ। ਤਾਂ ਇੱਕ ਦਿਨ ਅਚਾਨਕ ਇਹ ਐਕਟਰ ਆਉਂਦੇ ਆ ਤੇ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਡਿਪਰੈਸ਼ਨ ਦੇ ਵਿੱਚ ਵੀ ਸੀ, ਮੇਰੇ ਫਾਈਨੈਂਸ਼ੀਅਲ ਕ੍ਰਾਈਸਿਸ ਚੱਲ ਰਹੇ ਸੀ, ਇਸ ਕਰਕੇ ਮੈਂ ਥੋੜਾ ਦੂਰ ਚਲਾ ਗਿਆ ਸੀ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਤਬੀਅਤ ਨੂੰ ਲੈ ਕੇ ਖੁਲਾਸਾ ਕੀਤਾ ਗਿਆ। ਐਕਟਰ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਹਤ ਬੇਹੱਦ ਖਰਾਬ ਹੈ, ਜਿਸ ਕਰਕੇ ਉਹ ਹਸਪਤਾਲ ਦੇ ਵਿੱਚ ਭਰਤੀ ਨੇ। ਗੁਰਚਰਨ ਸਿੰਘ ਦੀ ਇਸ ਵੀਡੀਓ ਨੂੰ ਦੇਖ ਕੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਨੇ। ਉਹਨਾਂ ਨੇ ਇੰਸਟਾਗ੍ਰਾਮ ਉਤੇ ਹਸਪਤਾਲ ਦੇ ਬੈੱਡ ਤੋਂ ਇੱਕ Video Share ਕੀਤਾ, ਜਿਸ ਵਿੱਚ ਉਹ ਹੱਥ ਵਿੱਚ ਇੱਕ ਡ੍ਰਿਪ ਫੜੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਵੀਡੀਓ ਵਿੱਚ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਨਾਲ ਕੀ ਹੋਇਆ। ਗੁਰਚਰਨ ਨੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਤੇ ਪ੍ਰਸ਼ੰਸਕਾਂ ਨੂੰ ਗੁਰੂ ਗੋਬਿੰਦ ਸਿੰਘ ਜਯੰਤੀ ਦੀ ਵਧਾਈ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ, ਹਾਲਤ ਬਹੁਤ ਖਰਾਬ ਹੋ ਗਈ ਹੈ, ਹਾਲ ਦੇਖੋ, ਚਲੋ ਰੱਬ ਰਾਖਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਜਲਦ ਹੀ ਆਪਣੇ ਪ੍ਰਸ਼ੰਸਕਾਂ ਨੂੰ ਦੱਸਣਗੇ ਕਿ ਉਹਨਾਂ ਦੇ ਨਾਲ ਆਖਿਰਕਾਰ ਕੀ ਹੋਇਆ, ਉਹ ਉਹਨਾਂ ਨੂੰ ਗੁਰਪੁਰਬ ਦੀ ਦੇਰ ਨਾਲ ਵਧਾਈ ਕਿਉਂ ਦੇ ਰਹੇ ਨੇ। ਦੱਸ ਦਈਏ ਕਿ ਇਹ ਵੀਡੀਓ ਜੋ ਸੀ ਉਹਨਾਂ ਦੇ ਵੱਲੋਂ ਜਦੋਂ ਸ਼ੇਅਰ ਕੀਤੀ ਗਈ ਤਾਂ ਫੈਨਸ ਦੇ ਵੱਲੋਂ ਵੀ ਲਗਾਤਾਰ ਜੋ ਆ ਕਮੈਂਟਸ ਕੀਤੇ ਜਾ ਰਹੇ ਨੇ, ਉਹਨਾਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਵੀ ਕੀਤੀ ਜਾ ਰਹੀ ਹੈ। ਇੱਕ ਯੂਜ਼ਰ ਨੇ ਲਿਖਿਆ, ਭਾਜੀ ਤੁਸੀਂ ਜਲਦੀ ਠੀਕ ਹੋ ਜਾਓ, ਜਦਕਿ ਇੱਕ ਦੂਸਰੇ ਯੂਜ਼ਰ ਨੇ ਲਿਖਿਆ, ਕੀ ਹੋਇਆ ਸਰ? ਇੱਕ ਨੇ ਲਿਖਿਆ, ਜਲਦੀ ਠੀਕ ਹੋ ਜਾਓ ਭਾਜੀ। ਇੱਕ ਨੇ ਲਿਖਿਆ, ਮੈਂ ਤੁਹਾਡੀ ਜਲਦੀ ਸਿਹਤ ਕਾਮਯਾਬੀ ਦੀ ਪ੍ਰਾਰਥਨਾ ਕਰਦਾ ਹਾਂ। ਦੱਸ ਦਈਏ ਗੁਰਚਰਨ ਪਿਛਲੇ ਸਾਲ ਅਚਾਨਕ ਗਾਇਬ ਹੋ ਗਏ ਸਨ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਤੇ ਫੈਨਸ ਕਾਫੀ ਪਰੇਸ਼ਾਨ ਹੋ ਗਏ ਸਨ ਤੇ ਇਹ ਐਕਟਰ ਜੋ ਸੀ ਲੰਬੇ ਸਮੇਂ ਬਾਅਦ ਘਰ ਵਾਪਸ ਆਏ ਸਨ ਤਾਂ ਪ੍ਰਸ਼ੰਸਕਾਂ ਨੂੰ ਵੀ ਰਾਹਤ ਮਿਲੀ ਸੀ। ਘਰ ਆਉਣ ਤੋਂ ਬਾਅਦ ਹੀ ਗੁਰਚਰਨ ਸਿੰਘ ਦੇ ਵੱਲੋਂ ਕੰਮ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਹਾਲਾਂਕਿ ਉਹਨਾਂ ਨੂੰ ਹਾਲੇ ਤੱਕ ਕੰਮ ਨਹੀਂ ਮਿਲਿਆ, ਜਿਸ ਕਰਕੇ ਉਹ ਕਾਫੀ ਜ਼ਿਆਦਾ ਨਿਰਾਸ਼ ਵੀ ਨਜ਼ਰ ਆ ਰਹੇ ਨੇ, ਪਰ ਜੋ Video Share ਕੀਤੀ ਗਈ ਹੈ ਉਸ ਦੇ ਉੱਤੇ ਵੀ ਫੈਨਸ ਦੇ ਵੱਲੋਂ ਜੋ ਲਗਾਤਾਰ ਚਿੰਤਾ ਜਤਾਈ ਜਾ ਰਹੀ ਹੈ। Tarak Mehta ਕਾ ਉਲਟਾ ਚਸ਼ਮਾ ਦੇ ਗੁਰਚਰਨ ਸਿੰਘ ਹੋਏ ਹਸਪਤਾਲ 'ਚ ਭਰਤੀ। ਵੀਡੀਓ ਪਾ ਕੇ ਕਿਹਾ, ਹਾਲਤ ਹੈ ਬੇਹੱਦ ਖਰਾਬ, ਫੈਨਸ ਦੀ ਵੀ ਵੱਧ ਚੁੱਕੀ ਹੈ ਚਿੰਤਾ।